ਮੈਂ ਪੰਚਾਇਤੀ ਰਾਜ ਕਮੇਟੀ ਦੇ ਸਭਾਪਤੀ ਹੋਣ ਦੇ ਨਾਤੇ ਸਾਲ 2024-25 ਲਈ ਕਮੇਟੀ ਦੀਆਂ ਨਿਮਨ ਰਿਪੋਰਟਾਂ ਪੇਸ਼ ਕਰਦਾ ਹਾਂ ਪੰਜਾਬ ਰਾਜ ਵਿੱਚ ਚੱਲ ਰਹੀ ਪ੍ਰਧਾਨ ਮੰਤਰੀ ਵਾਸ ਯੋਜਨਾ ਗ੍ਰਾਮੀਣ ਸੰਬੰਧੀ ਕਮੇਟੀ ਦੀ ਰਿਪੋਰਟ ਕਮੇਟੀ ਦੇ ਕੇਰਲਾ ਰਾਜ ਦੇ ਦੌਰੇ ਉਪਰੰਤ ਪੰਜਾਬ ਵਿੱਚ ਪੰਚਾਇਤੀ ਰਾਜ ਸਿਸਟਮ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਕੀਤੀਆਂ ਗਈਆਂ ਸਿਫਾਰਸ਼ਾਂ ਤੇ ਕਮੇਟੀ ਦੀ ਰਿਪੋਰਟ ਕਮੇਟੀ ਦੇ ਸੁਲਤਾਨਪੁਰ ਲੋਧੀ ਦੇ ਦੌਰੇ ਦੌਰਾਨ ਚੱਪੜਾਂ ਦੀ ਸਫਾਈ ਤੇ ਪਵਿੱਤਰ ਕਾਹੀ ਵੇਈ ਨੂੰ ਸਾਫ਼ ਰੱਖਣ ਦੀ ਕੀਤੀ ਨੇ ਇਸ ਪਾਰਸ਼ਾ ਤੇ ਕਮੇਟੀ ਦੀ ਰਿਪੋਰਟ ਸਰ ਮੈਂ ਵਿਸਥਾਰ ਨਾਲ ਕਰਾਂ ਚਾਹੁੰਦਾ ਕਰੋ ਜੀ ਮਾਣਯੋਗ ਸਪੀਕਰ ਸਾਹਿਬ ਅੱਜ ਇਹ ਰਿਪੋਰਟਾ ਸਦਨ ਵਿੱਚ ਪੇਸ਼ ਕਰਦੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਮੈਨੂੰ ਉਮੀਦ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਸਾਰੀਆਂ ਕਮੇਟੀਆਂ ਨੇ ਤੁਹਾਡੀ ਅਗਵਾਈ ਹੇਠ ਇਸ ਤਰ੍ਹਾਂ ਭਵਾਂ ਸਿੰਘ ਮਾਨ ਦੀ ਰਹਿਮਾਈ ਹੇਠ ਪੰਚਾਇਤੀ ਦਾ ਕੰਮ ਕੀਤਾ ਹੈ ਪਰ ਪੰਚਾਇਤੀ ਰਾਜ ਇਕਾਈ ਸੰਬੰਧੀ ਕਮੇਟੀ ਦੇ ਬਤਾਲੋ ਚੇਅਰਮੈਨ ਹੋਣ ਦੇ ਨਾਤੇ ਮੈਂ ਗੱਲ ਤੇ ਬੜੇ ਮਾਣ ਨਾਲ ਕਹਿ ਸਕਦਾ ਹਾਂ ਕਿ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦੀ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਧ ਇੱਕ ਨਵੀਂ ਦਿਖ ਵਿੱਚ ਨਵੇਂ ਰੂਪ ਵਿੱਚ ਰਿਪੋਰਟਾਂ ਜਿਸ ਪਵਿੱਤਰ ਸਦਨ ਵਿੱਚ ਮੈਂ ਪੇਸ਼ ਕਰ ਰਿਹਾ ਹਾਂ ਇਹ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਨਵਾਂ ਰੂਪ ਇਹ ਪਹਿਲੀ ਵਾਰੀ ਹੈ ਜੇ ਅਸੀਂ ਮਤਲਬ 컬러 ਮਈ ਰਿਪੋਰਟਾਂ ਪੇਸ਼ ਕੀਤੀਆਂ ਨੇ ਪਹਿਲਾਂ ਤੇ ਤੁਹਾਡੇ ਕਾਗਜ਼ ਆ ਜਾਂਦਾ ਸੀ ਕਿ ਕਲਰ ਮਈ ਅਸੀਂ ਇਹ ਰਿਪੋਰਟਾਂ ਪੇਸ਼ ਕੀਤੀਆਂ ਨੇ ਛੇ ਦੀ ਰਿਪੋਰਟਾਂ ਤਿੰਨ ਅੱਜ ਮੈਂ ਪੇਸ਼ ਕਰ ਰਿਹਾ ਮਾਜੋ ਸਪੀਕਰ ਸਾਹਿਬ ਕੁੱਲ ਛੇ ਰਿਪੋਰਟਾਂ ਹਨ ਤਿੰਨ ਰਿਪੋਰਟਾਂ ਮੈਂ ਅੱਜ ਪੇਸ਼ ਕਰ ਰਿਹਾ ਹਾਂ ਤਿੰਨ ਤੋਂ ਤੁਸੀਂ ਫਿਰ ਇਜਾਜ਼ਤ ਦਿਓਗੇ ਮੈਂ ਮੇਰੇ ਨਾਲ ਸਾਥੀ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਸਰ ਅਮੋਲਕ ਸਿੰਘ ਜੀ ਸਰ ਅਮਰਿਤਪਾਲ ਸਿੰਘ ਸੁਖਾਨੰਦ ਸਰ ਬਰਿੰਦਰ ਸਿੰਘ ਜੀ ਜੀ ਸਿੰਘ ਜੀ ਪਰਾ ਸਰ ਜਗਦੀਪ ਸਿੰਘ ਕਾਕਾ ਬਰਾੜ ਏਡੀਸੀ ਜਸਵਿੰਦਰ ਸਿੰਘ ਜੀ ਰਾਮਦਾਸ ਸਰ ਕੁਲਜੀਤ ਸਿੰਘ ਜੀ ਰੰਧਾਵਾ ਸਰ ਲਾਭ ਸਿੰਘ ਜੀ ਉੱਗੋ ਕੇ ਸ਼੍ਰੀ ਨਿਸ਼ੇਸ਼ ਕਟਾਰੀਆ ਜੀ ਸ਼੍ਰੀਮਤੀ ਰਜਿੰਦਰ ਕੌਰ ਸ਼ੀਨਾ ਸਰਦਾਰ ਪਿੰਦਰ ਸਿੰਘ ਜੀ ਸ਼੍ਰੀਮਤੀ ਸੰਤੋਸ਼ ਕੁਮਾਰੀ ਕਟਾਰੀਆ ਤੇ ਸੁਖਵਿੰਦਰ ਸਿੰਘ ਜੀ ਕੋਟਲੀ ਮਾਰਜੋਗ ਤੁਹਾਡੇ ਦਿੱਤੀ ਹੋਈ ਗਵਾਹੀ ਦੇ ਇਸ ਹੇਠ ਕਿਹਾ ਜਾਂਦਾ ਕਿ ਜਿਸ ਬਾਗ ਦੇ ਆਲੇ ਦੁਆਲੇ ਬਾਰੀ ਸੁੰਦਰਤਾ ਹੀ ਚੰਗੀ ਲੱਗਦੀ ਹੈ ਜੇ ਬਾਗ ਅੰਦਰ ਸੁੰਦਰ ਫੁੱਲ ਸੁੰਦਰ ਫੁੱਲ ਹੋਣ ਹਰੇ ਭਰੇ ਦਰਖਤ ਹੋਣ ਤੇ ਅਸੀਲੇ ਫਲ ਹੋਣ ਜੇ ਬਾਗ ਅੰਦਰ ਕੁਝ ਵੀ ਨਹੀਂ ਤਾਂ ਬਾਹਰ ਜਿੰਨੀ ਮਰਜ਼ੀ ਵਧੀਆ ਬਣਾ ਲਈਏ ਉਹ ਗੱਲ ਨਹੀਂ ਬਣਦੀ ਮਾਨੇ ਸਪੀਕਰ ਸਾਹਿਬ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਾਡੀਆਂ ਰਿਪੋਰਟਾਂ ਦੇ ਅੰਦਰ ਸ਼ਬਦਾਂਾਂ ਦੀ ਬਹੁਤ ਵਧੀਆ ਹਨ ਅੱਜ ਪਹਿਲੀ ਵਾਰ ਹੈ ਕਿ ਕਮੇਟੀ ਦੀਆਂ ਰਿਪੋਰਟਾਂ ਨੂੰ ਕਲਰਫੁੱਲ ਕਰਕੇ ਪੇਸ਼ ਕੀਤਾ ਗਿਆ ਹੈ ਬਾੜ ਦੀ ਬਾਗ ਦੀ ਬਾੜੀ ਵਧੀਆ ਹੈ ਤੇ ਬਾਗ ਅੰਦਰੋਂ ਵੀ ਹਰਿਆ ਭਰਿਆ ਹੈ ਅਗਲੀ ਗੱਲ ਮੈਨੂੰ ਕਹਿਣ ਲਈ ਫਕਰ ਮਹਿਸੂਸ ਹੋ ਰਿਹਾ ਕਿ ਬਾਗ ਦਾ ਮਾਲੀ ਵੀ ਵਧੀਆ ਹੈ ਮਾਜਬ ਉਸਵੀਰ ਸਾਹਿਬ ਤੁਸੀਂ ਸਾਡੇ ਮਾਲੀ ਹੋ ਅਤੇ ਤੁਹਾਡੀ ਰਨਾਈ ਰਹਿਮ ਨਾਈ ਇਹਟ ਕਮੇਟੀ ਦੀ ਕਾਰਜਕਾਰੀ ਮੇਰੀ ਆਪਣੀ ਸੋਚ ਮੁਤਾਬਕ ਬਹੁਤ ਸੰਤੁਸ਼ਟਜਨਕ ਹੈ ਜੇ ਮਾਲੀ ਸਮੇਂ-ਸਮੇਂ ਤੇ ਗੋਡੀ ਕਰਕੇ ਬਾਗ ਦੀ ਦੇਖਭਾਲ ਕਰਦਾ ਹੈ ਜਿਵੇਂ ਤੁਸੀਂ ਵੀ ਸਮੇਂ-ਸਮੇਂ ਤੇ ਸਾਡਾ ਮਾਰਗ ਦਰਸ਼ਨ ਕਰਕੇ ਕਮੇਟੀ ਨੂੰ ਇੱਕ ਨਵੀਂ ਮੰਜ਼ਿਲ ਤੇ ਜਾਣ ਲਈ ਹੌਸਲਾ ਫੁਜਾਈ ਦਿੰਦੇ ਰਹਿੰਦੇ ਹੋ ਕਿਉਂਕਿ ਪਿੰਡੂ ਪੰਚਾਇਤਾਂ ਪਿੰਡੂ ਰਾਜ ਨਾਲ ਸੰਬੰਧ ਰੱਖਦੀਆਂ ਹਨ ਪਿੰਡਾਂ ਬਾਰੇ ਜੇ ਦੋ ਮਿੰਟ ਨਾ ਬੋਲੇ ਜਾਵੇ ਕੁਝ ਤਾਂ ਮੈਂ ਸਭ ਦੇ ਕੋਲ ਬਹੁਤ ਘਾਟਰ ਗੱਲ ਹੋਊਗੀ ਮਾਣਯੋਗ ਸਪੀਕਰ ਸਾਹਿਬ ਪੰਜਾਬ ਪਿੰਡਾਂ ਚ ਰਹਿੰਦਾ ਹੈ ਪਿੰਡਾਂ ਰਾਹੀਂ ਪੰਜਾਬ ਦੀ ਪਹਿਚਾਨ ਹੈ ਪਿੰਡਾਂ ਰਾਹੀਂ ਪੰਜਾਬ ਦਾ ਗੌਰਵ ਹੈ ਤੇ ਪਿੰਡਾਂ ਰਾਹੀਂ ਪੰਜਾਬ ਦੀ ਸ਼ਾਨ ਹੈ ਜਿਵੇਂ ਕਿ ਆਸੀ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਪੰਜਾਬ ਦੇ ਵਿੱਚ ਚੱਪੇ-ਚੱਪੇ ਤੇ ਸਾਡੇ ਗੁਰੂਆਂ ਦੇ ਚਰਨ ਪਰਸਨ ਹੋਏ ਹਨ ਉਹਨਾਂ ਦੇ ਪ੍ਰੇਤਰ ਸ਼ੋਭ ਉਹਨਾਂ ਪ੍ਰਾਪਤ ਹੈ ਹਿੰਦੁਸਤਾਨ ਦਾ ਅਕੀਦਤ ਦੁਨੀਆ ਦੇ ਨਕਸ਼ੇ ਤੇ ਪੰਜਾਬ ਦੇ ਪਿੰਡਾਂ ਦੀ ਬਕਰੀ ਨੂੰ ਹਾਰ ਪਿੰਡ ਦਾ ਬਖਰਾਂਦਾਜ ਇੱਕ ਨਮੀ ਪੇਸ਼ਕਾਰੀ ਕਰਦਾ ਹੈ ਪਿੰਡਾਂ ਚ ਬਹੁਤੀ ਬਸੋ ਦੇ ਰਹਿਣ ਕਾਰਨ ਇਥੋਂ ਦੇ ਰਸਮ ਰਿਵਾਜ ਇਥੋਂ ਦੇ ਰੀਤੀ ਰਿਵਾਜ ਜਿਆਦਾ ਪਿੰਡੂ ਪ੍ਰਧਾਨ ਹੀ ਹਨ ਪੰਜਾਬ ਦੀ ਪਛਾਣ ਵੀ ਪਿੰਡਾਂ ਕਰਕੇ ਹੀ ਹੈ ਭਾਵੇਂ ਸਮੇਂ ਦੇ ਬਦਲ ਨਾਲ ਪਿੰਡਾਂ ਦੀ ਨਹਾਲ ਇਹਨਾਂ ਦੀ ਬੰਤਰ ਖੇਤੀ ਵਿੱਚ ਵਸਤੇ ਜਨ ਸੰਧਾਂ ਦੀ ਬਹੁਤ ਵੱਡੀ ਬਦਲਾਅ ਆ ਤੇ ਪੱਦਰ ਨੇ ਬਦਲਾ ਆ ਗਏ ਹਨ ਪਰ ਪਿੰਡਾਂ ਦੀ ਪ੍ਰਾਧਨ ਕਚੀਆਂ ਸੜਕਾਂ ਕੱਚੇ ਘਰ ਬਰਦਾਰਾ ਹਲਵਾਉਣਾ ਉਸ ਸਮੇਂ ਸਾਡੀ ਇੱਕ ਸੰਸਕ੍ਰਿਤੀ ਦਾ ਸਾਡੇ ਵਿਰਸੇ ਦਾ ਸਾਡੇ ਸੱਭਿਆਚਾਰ ਦਾ ਸੁਨਹਿਰਾ ਤੇ ਅਨਿਖਣ ਮਾਗ ਅੰਗ ਰਿਹਾ ਹੈ ਇੱਕ ਸਾਲ ਅਸੀਂ ਕੀ ਬੜੀ ਵਿਰਾਸਤੀ ਮੇਲੇ ਲਾਉਨੇ ਆ ਤਾਂ ਵਿਰਾਸਤੀ ਮੇਲੇ ਜਦੋਂ ਵੀ ਲਾਉਨੇ ਆ ਕਿਸੇ ਵੀ ਸਰਕਾਰ ਚ ਲਾਉਣ ਲੱਗ ਜਾਂਦੇ ਨੇ ਉਹ ਇੱਕ ਕੱਚਾ ਘਰ ਬਣਿਆ ਹੁੰਦਾ ਕੰਧੋਲੀ ਬਣੀ ਹੁੰਦੀ ਹੈ ਇੱਕ ਉਹਨਾਂ ਦੇ ਵਿੱਚ ਮਤਲਬ ਇੱਕ ਮੋਰ ਬੂਟੀਆਂ ਪਾਈਆਂ ਪੀਆਂ ਹੁੰਦੀਆਂ ਨੇ ਇਹ ਸਾਡੀ ਇੱਕ ਪ੍ਰਾਈ ਸੰਸਕ੍ਰਿਤੀ ਦਾ ਇੱਕ ਅਨਿਖਣ ਮਾਗ ਹੈ ਇਹਨਾਂ ਪਿੰਡਾਂ ਵਿੱਚ ਮੱਕੀ ਦਾ ਮੱਕੀ ਦੀ ਰੋਟੀ ਸਰਵਸਾਧ ਨਾਲ ਮੱਖਣ ਦੇ ਤੇ ਚਾਚ ਦੀ ਲੱਸੀ ਵਿਸ਼ੇ ਪ੍ਰਸਿੱਧ ਹੈ ਕਹਿਣ ਤੋਂ ਬਾਅਦ ਪੰਜਾਬ ਪਿੰਡ ਨੂੰ ਪ੍ਰધાન ਸੂਬਾ ਹੈ ਪਿੰਡ ਇਸ ਦੀ ਪਹਿਚਾਨ ਹਨ ਪਿੰਡ ਇਸ ਦੀ ਜਾਨ ਹਨ ਅੱਜ ਇਸ ਗੱਲ ਤੇ ਕਾਬਲੇ ਗੌਰ ਹੈ ਕਿ ਇਸ ਦੇ ਵੱਖ-ਵੱਖ ਖੇਤਰਾਂ ਦੀ ਬੋਲੀ ਵੱਖਰੀ ਬੋਲੀ ਹੈ ਮੇਰੇ ਨਾਲ ਬੈਠੇ ਨੇ ਸਾਡੇ ਬਿਰੰਦਰ ਗੋਇਲ ਸਾਡੇ ਮંત્રી ਜੀ ਭਾਵੇਂ ਮੇਰੇ ਨਾਲ ਭਲਾੜਾ ਦੇ ਨਾਲ ਇਹਨਾਂ ਦਾ ਹਲਕਾ ਲੱਗਦਾ ਹੈ ਇਹਨਾਂ ਦੇ ਕਈ 10 ਪਿੰਡ ਹੈ ਜਿੱਥੇ ਬੋਲੀ ਬਾਂਗਰੂ ਬੋਲੀ ਹੈ ਬਾਦ ਦੀ ਅਲੱਗ ਬੋਲੀ ਹੈ ਮਾਝੇ ਦੋਆਬੇ ਦੀ ਅੱਜ ਬੋਲ ਅਲੱਗ ਬੋਲੀ ਜਾਂਦੀ ਹੈ ਇਹ ਸਾਡੀ ਪਿੰਡਾਂ ਦੀ ਇੱਕ ਵੱਖਰੀ ਪਹਿਚਾਨ ਹੈ ਭਾਵੇਂ ਪਿੰਡਾਂ ਦੀ ਬੰਦ ਤਰੀਕੋ ਜੀ ਹੈ ਹਾਂ ਇਹ ਜੂਰ ਹੈ ਕਿ ਸਾਡੇ ਕਿਸੇ ਪਿੰਡ ਦਾ ਵਿਕਾਸ ਕਿਸੇ ਵਿਸ਼ੇਸ਼ ਪਖ ਤੋਂ ਜ਼ਿਆਦਾ ਹੋ ਗਿਆ ਹੋਵੇ ਪਰ ਆਮ ਤੌਰ ਤੇ ਸਾਡੇ ਸਾਰੇ ਪਿੰਡ ਇੱਕੋ ਪੰਜਾਬੀ ਰੰਗ ਵਿੱਚ ਪੇਸ਼ ਕਰਦੇ ਹੋਏ ਮਿਸਾਲ ਆਪ ਕਰਦੇ ਹਨ ਇਨ੍ਹਾਂ ਪਿੰਡਾਂ ਵਿੱਚ ਵੱਧਦਿਆਂ ਅੰਦਰ ਸਕੂਨ ਮਹਿਸੂਸ ਹੁੰਦਾ ਹੈ ਇਥੋਂ ਦੇ ਹਰੇ ਭਰੇ ਖੇਤਾਂ ਨੂੰ ਵੇਖ ਕੇ ਮਨ ਨੂੰ ਤਾਜ਼ਗੀ ਮਿਲਦੀ ਹੈ ਇਥੋਂ ਦੇ ਨਾਗਰਿਕਾਂ ਨਾਲ ਗੱਲ ਕਰਦੇ ਮਨ ਮਹਿਸੂਸ ਹੁੰਦਾ ਹੈ ਸ਼ਹਿਰਾਂ ਦੀ ਭੀੜ ਭੜੱਕੇ ਦੀ ਜਗਤ ਤੋਂ ਦੂਰ ਇਨ੍ਹਾਂ ਪਿੰਡਾਂ ਦੀ ਧਰਤੀ ਤੇ ਬੈਠਣਾ ਕੋਈ ਸ਼ਾਂਤੀ ਦਾ ਪ੍ਰਭਾਵ ਮਿਲਦਾ ਹੈ ਅੱਜ ਮਾਣੂ ਸ੍ਰਿਕਾ ਸਾਹਿਬ ਪਿੰਡਾਂ ਦੀ ਇਸ ਮਹੱਤਤਾ ਨੂੰ ਮੱਧ ਨਿਰ ਕਦ ਇੱਕ ਖਸਾਬ ਬਣਾਉਣ ਲਈ ਇਸ ਨੂੰ ਬਕਾਸ ਦੇ ਅਧੀਨ ਤੇ ਲਜਾਨ ਲਈ ਸਰਕਾਰ ਨੇ ਇੱਕ ਵੱਖਰਾ ਵਿਭਾਗ ਬਣਾਇਆ ਹੈ ਜਿਸ ਨੂੰ ਅੱਜ ਦੀ ਆਪਣੀ ਹੋਂਦ ਹੈ ਉਹ ਪੰਚਾਇਤੀ ਰਾਜ ਹੈ ਪੰਜਾਬ ਦੇ ਪਿੰਡਾਂ ਨਾਲ ਸੰਬੰਧਿਤ ਵੱਖ-ਵੱਖ ਪੰਚਾਇਤੀ ਕਾਈਆਂ ਦੇ ਆਮ ਕਾਮਕਾਰ ਤੇ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਪਿੰਡਾਂ ਵਾਸਤੇ ਭਰਾਈ ਸਕੀਮਾਂ ਤੇ ਵੱਖ-ਵੱਖ ਪੰਚਾਇਤੀ ਸੰਸਥਾਵਾਂ ਦੇ ਅੰਤ ਪਹਿਲਾਂ ਨਿਰੀਖਣ ਕਰਨ ਲਈ ਪੰਚਾਇਤੀ ਰਾਜ ਇਕਾਈ ਸੰਬੰਧੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਪੰਜਾਬ ਵਿਧਾਨ ਸਭਾ ਦੀ ਕਾਰ ਸੂਚੀ ਤੇ ਸੰਚਾਲਨ ਕਾਰ ਸੰਚਾਲਨ ਨਿਯਮਵਲੀ ਤੇ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦੀ ਨਿਰੁਣੀ ਕਾਰਜ ਨਿਯਮਵਲੀ ਨੂੰ ਦੇਖਿਆ ਜਾਵੇ ਤਾਂ ਇਸ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਹ ਕਮੇਟੀ ਦਾ ਕਾਰਜ ਬਹੁਤ ਵੱਡਾ ਹੈ ਲੋਕਤੰਤਰੀ ਢਾਂਚੇ ਵਿੱਚ ਇਸ ਦੇ ਘਾਰਿਆਂ ਵੱਲੋਂ ਕੋਈ ਸੋਚ ਸਮਝ ਕੇ ਹੀ ਕਮੇਟੀ ਸਿਸਟਮ ਦਾ ਗਠਨ ਕੀਤਾ ਗਿਆ ਹੈ ਮੈਂ ਆਪਣੇ ਤਜਰਬੇ ਦੇ ਆਧਾਰ ਤੇ ਕਹਿ ਸਕਦਾ ਹਾਂ ਕਿ ਵਿਧਾਨ ਸਭਾ ਦੀ ਕਮੇਟੀ ਸਿਸਟਮ ਸਰਕਾਰ ਨੂੰ ਆਪਣੇ ਸਕੀਮਾਂ ਦੇ ਗਰਾਊਂਡ ਲੈਵਲ ਤੇ ਲਾਗੂ ਕਰਨ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀਆਂ ਹਨ ਖਾਸ ਕਰਕੇ ਪੰਡਾ ਦੀ ਭਲਾਈ ਲਈ ਚਲਾਈਆਂ ਜਾ ਰਹੀਆਂ ਸਕੀਮਾਂ ਤੇ ਅਮਲੀ ਤੌਰ ਤੇ ਲਾਗੂ ਕਰਨ ਵਿੱਚ ਪੰਚਾਇਤੀ ਰਾਜ ਕਾਈ ਸੰਬੰਧੀ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਮੈਂ ਦੇਖਿਆ ਹੈ ਕਿ ਲੋਕਾਂ ਦੇ ਚੁਣੇ ਹੋਏ ਨਮਾਇंदे ਆਪਣੇ ਤਜਰਬੇ ਦੇ ਆਧਾਰ ਤੇ ਵਿਭਾਗੀ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਜੋਸ਼ ਪਾਤਸ਼ਾਹ ਦੇ ਰੂਪ ਵਿੱਚ ਆਪਣੀ رائے ਦਿੰਦੇ ਹਨ ਉਹਨਾਂ ਨੂੰ ਭਵਾਲ ਵਿੱਚ ਬਹੁਤ ਵੱਡੀ ਫੀਡਬੈਕ ਮਿਲ ਸਕਦੀ ਹੈ ਮਾਨਯੋਗ ਸਪੀਕਰ ਸਾਹਿਬ ਜਲਾਈ 2024 ਵਿੱਚ ਤੁਸੀਂ ਕਮੇਟੀ ਦਾ ਗਠਨ ਕੀਤਾ ਆਪ ਜੀ ਨੇ ਕੀਤਾ ਗਿਆ ਉਸ ਉਪਰੰਤ ਆਪ ਜੀ ਦੀ ਰਹਿਨਾਈ ਹੇਠ ਮੈਨੂੰ ਸਾਰੀਆਂ ਕਮੇਡੀਆਂ ਦੇ ਚੇਅਰਮੈਨਾਂ ਦੀ ਮੀਟਿੰਗ ਹੋਈ ਤੁਸੀਂ ਆਪ ਕੀਤੀ ਸੀ ਜਿਸ ਵਿੱਚ ਆਪ ਜੀ ਵੱਲੋਂ ਕਮੇਟੀ ਦੇ ਕੰਮ ਕੰਮ ਨੂੰ ਸਚਾਈ ਰੂਪ ਚਲਾਉਣ ਲਈ ਕੁਝ ਡਾਇਰੈਕਸ਼ਨਸ ਕੁਝ ਹਦਾਇਤਾਂ ਕੁਝ ਸਲਾਹ ਦਿੱਤੀ ਗਏ ਸਨ ਇਹਨਾਂ ਸੁਝਾਵਾਂ ਤੇ ਇਹਨਾਂ ਹਦਾਇਤਾਂ ਦੇ ਅਮਲ ਕਰਦੇ ਆ ਮਾਨਯੋਗ ਸਪੀਕਰ ਸਾਹਿਬ ਅਸੀਂ ਆਪਣੀ ਪਹਿਲੀ ਮੀਟਿੰਗ 19 ਜੁਲਾਈ 2024 ਨੂੰ ਕੀਤੀ ਅਸੀਂ ਪਹਿਲੀ ਮੀਟਿੰਗ ਵਿੱਚ ਸਾਰਾ ਹਿਸਾਲ ਇਸ ਲਈ ਇੱਕ ਖਾਕਾ ਲਿਖਿਆ ਇੱਕ ਆਪ੍ਰੈਲੀ ਰੂਲ ਮੈਂ ਬਣਾਇਆ ਸੋ ਇਸ ਕਰਕੇ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦਾ ਸਾਰੇ ਸਤਕਾਰਯੋਗ ਮੈਂਬਰਾਂ ਦੇ ਸਹਿਯੋਗ ਨਾਲ ਇਹ ਕੰਮ ਸ਼ੁਰੂ ਕੀਤਾ ਹੁਣ ਤੱਕ ਅਸੀਂ 38 ਮੀਟਿੰਗਾਂ ਕਰ ਚੁੱਕੇ ਹਾਂ ਮੈਂ ਇੱਕ ਮੀਟਿੰਗ ਦੇ ਵਿੱਚ ਕਿਸੇ ਕੰਮ ਦੇ ਵਿੱਚ ਨਹੀਂ ਆ ਸਕਿਆ 37 ਮੀਟਿੰਗਾਂ ਮੈਂ ਅਟੈਂਡ ਕੀਤੀਆਂ ਹਨ ਉਹ ਲਗਭਗ ਸਮਝ ਸਰਾ ਕੇ ਆਪਣੀ ਮੀਟਿੰਗ ਨੂੰ ਸ਼ੁਰੂ ਕੀਤਾ ਹੈ ਪ੍ਰਧਾਨ ਮੰਤਰੀ ਵਾਸ ਜਿਨ੍ਹਾਂ ਤੇ ਰਿਪੋਰਟ ਮਾਨਜੋ ਸਪੀਕਰ ਸਾਹਿਬ ਇਸੇ ਤਰ੍ਹਾਂ ਕਮੇਟੀ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਨੂੰ ਪੰਜਾਬ ਵਿੱਚ ਲਾਗੂ ਕਰਨ ਵਾਸਤੇ ਬਹੁਤ ਧਿਆਨ ਕੀਤਾ। ਇਸ حوالے ਪੂਰੀ ਰਿਪੋਰਟ ਤਿਆਰ ਕਰਕੇ ਅੱਜ ਵਿਧਾਨ ਸਭਾ ਦੇ ਟੇਬਲ ਤੇ ਲੈ ਕੀਤੀ ਹੈ। ਕਮੇਟੀ ਚਾਹੁੰਦੀ ਹੈ ਕਿ ਪੰਜਾਬ ਦੇ ਪਿੰਡਾਂ ਵਿੱਚ ਜਿਨ੍ਹਾਂ ਲੋਕਾਂ ਨੂੰ ਆਪਣੇ ਘਰ ਨਹੀਂ ਹਨ, ਘਰ ਛੱਤ ਨਹੀਂ ਹੈ, ਉਹਨਾਂ ਨੂੰ ਆਪਣਾ ਘਰ ਮਿਲੇ। ਇਸ ਸਕੀਮ ਦੇ ਲਾਭ ਲਈ ਇਹ ਸ਼ਰਤ ਇਹ ਹੈ ਕਿ ਜਿਨ੍ਹਾਂ ਕੋਲ ਮਕਾਨ ਨਹੀਂ ਹੈ, ਬੇਜਮੀਨੇ ਹਨ ਜਾਂ ਉਹ ਪੋਲੀਥੀਨ ਸ਼ੀਟਾਂ ਦੇ ਘਰਾਂ ਤੇ ਰਹਿੰਦੇ ਹਨ ਜਾਂ ਜਿਨ੍ਹਾਂ ਕੋਲ ਇੱਕ ਜਾਂ ਦੋ ਕਮਰੇ ਵਾਲੇ ਘਰ ਹਨ ਪਰੰਤੂ ਦੀਵਾਰਾਂ ਤੇ ਛੱਤਾਂ ਕੱਚੀਆਂ ਹਨ। ਉਹ ਇਸ ਸਕੀਮ ਦੀ ਮਦਦ ਨਾਲ ਪ੍ਰਾਪਤ ਕਰਕੇ ਆਪਣੇ ਘਰ ਬਣਾ ਸਕਦੇ ਹਨ ਇਸ ਸਕੀਮ ਦੀਆਂ ਕੁਝ ਬੁਨਿਆਦੀ ਸਹੂਲਤਾਂ ਵੀ ਮਹਿੰਜਾ ਕਰਾਈਆਂ ਜਾਂਦੀਆਂ ਹਨ ਜਿਨ੍ਹਾਂ ਵਿੱਚ ਪਾਣੀ ਦੇ ਕਨੈਕਸ਼ਨ ਐਲਪੀਜੀ ਕਨੈਕਸ਼ਨ ਬਿਜਲੀ ਕਨੈਕਸ਼ਨ ਸ਼ਾਮਿਲ ਹਨ ਇਸ ਸਕੀਮ ਵਾਲੀ ਕਮੇਟੀ ਨੇ ਬਹੁਤ ਬਚਾਅ ਕਰਦਾ ਕੀਤਾ ਤੇ ਹਰ ਪੱਖ ਤੋਂ ਦੇਖ ਕੇ ਆਪਣੀ ਰਿਪੋਰਟ ਇਸ ਵਿੱਚ ਪਾਸ ਕਰਤੀਆਂ ਮੈਂ ਸਦਨ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪ੍ਰਧਾਨ ਮੰਤਰੀ ਆਵਾਜ਼ ਹੋਇਆ 3 ਦਸੰਬਰ ਮਹੀਨੇ ਦੇ ਪੋਰਟਲ ਖੁੱਲ੍ਹ ਚੁੱਕਾ ਹੈ ਜਿਸ ਜੇ ਨਵੀਆਂ ਅਪਲੀਕੇਸ਼ਨਾਂ ਆਉਣਗੀਆਂ ਹਨ ਮੈਂ ਸਾਰੇ ਮੈਂਬਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਪਿੰਡਾਂ ਦੇ ਸਰਵੇ ਕਰਵਾ ਕੇ ਵੱਧ ਤੋਂ ਵੱਧ ਆਨਲਾਈਨ ਐਪਲੀਕੇਸ਼ਨ ਚ ਭਰੀਆਂ ਜਾਣ ਤੇ ਵੱਧ ਤੋਂ ਵੱਧ ਲੋਕਾਂ ਦੀ ਲਾਭਕਾਰੀ ਲਾਪਾਤਰੀ ਇਸ ਦਾ ਫਾਇਦਾ ਲੈ ਸਕਣ ਮੈਂ ਇਸ ਲਈ ਜਸਾ ਚਾਹੁੰਦਾ ਹਾਂ ਕਿ ਪੋਰਟਲ ਦੇ ਬੰਦ ਹੋਣ ਦੀ ਆਖਰੀ ਮਿਤੀ 31 ਦਸੰਬਰ ਹੈ ਅੱਜ ਲਗਭਗ ਹਰ ਇੱਕ ਪਿੰਡ ਦੇ ਵਿੱਚ ਇੱਕ ਸਰਵੇਅਰ ਭਾਏ ਗਏ ਹਨ ਉਹਨਾਂ ਸਰਵੇਅਰਨ ਦੇ ਨਾਲ ਆਪਣਾ ਦਾਖਲ ਕਰਕੇ ਇਹ ਇਸ ਤਰ੍ਹਾਂ ਆਪਣੇ ਲੋਕਾਂ ਨੂੰ ਵੇਖ ਕੇ ਲੋਕਾਂ ਨੂੰ ਘਰ ਦੇ ਸਕਦੇ ਹਾਂ ਦੂਜੀ ਰਿਪੋਰਟ ਕੇਵਲ ਰਾਜ ਦੌਰੇ ਸੰਬੰਧੀ ਰਿਪੋਰਟ ਹੈ ਸਰ ਮਾਨਯੋਗ ਸਪੀਕਰ ਸਾਹਿਬ ਤੁਹਾਡੀ ਤੋਂ ਬੇਨਤੀ ਕੀਤੀ ਸੀ ਤੁਹਾਡੀ ਅਲਾਉਤੀ ਸੀ ਲਾਉ ਕੀਤਾ ਕਮੇਟੀ ਦੇ ਧਿਆਨ ਵਿੱਚ ਆਇਆ ਕਿ ਦੇਸ਼ ਭਰ ਵਿੱਚ ਕੇਰਲਾ ਰਾਜ ਦਾ ਪੰਚਾਇਤੀ ਰਾਜ ਸਿਸਟਮ ਬਹੁਤ ਵਧੀਆ ਹੈ ਅਸੀਂ ਸਾਰੇ ਮੈਂਬਰਾਂ ਨੇ ਉੱਥੇ ਦੌਰਾ ਕੀਤਾ 6 ਮੈਂਬਰਾਂ ਨੇ ਇਸ ਲਈ ਕਮੇਟੀ ਨੇ ਫੈਸਲਾ ਕੀਤਾ ਕਿ ਕੇਰਲਾ ਰਾਜ ਦਾ ਇਹ ਮਕਸਦ ਨਾਲ ਦੌਰਾ ਕੀਤਾ ਜਾਵੇ ਕਿ ਉੱਥੋਂ ਦਾ ਸਿਸਟਮ ਦੇਖ ਕੇ ਪੰਜਾਬ ਪੰਜਾਬ ਰਾਜ ਵਿੱਚ ਪੰਚਾਇਤੀ ਰਾਜ ਸਿਸਟਮ ਨੂੰ ਹੋਰ ਵਧੀਆ ਬਣਾਉਣ ਲਈ ਵਿਚਾਰ ਕੀਤਾ ਜਾਵੇ ਮਾਨਯੋਗ ਸ੍ਰਿਕਿਸ਼ੋਰ ਸਾਹਿਬ ਉੱਥੇ ਪੰਚਾਇਤਾਂ ਦਾ ਕਾਰ ਵੱਡਾ ਵੱਡਾ ਹੈ ਉਨਾ 51000 51000 ਵਰਕਿਲੋਮੀਟਰ ਸਾਡੀ ਖੇਤਰਫਲ ਹੈ ਕੇਰਲਾ ਦਾ 38000 ਵਰਕਿਲੋਮੀਟਰ ਖੇਤਰਫਲ ਹੈ ਸਾਡਾ 3.5 ਕਰੋੜ ਦੀ ਆਬਾਦੀ ਹੈ ਕੇਰਲਾ ਲਗਭਗ 4 ਕਰੋੜ ਤੋਂ ਵੱਧ ਆਬਾਦੀ ਹੈ ਫਿਰ ਵੀ ਸਾਡੀਆਂ ਜਿੱਥੇ 13000 ਤੋਂ ਵੱਧ ਪੰਚਾਇਤਾਂ ਨੇ ਕੇਰਲਾ ਵਿੱਚ ਸਿਰਫ 941 ਪੰਚਾਇਤਾਂ ਨੇ ਉੱਥੋਂ ਹਰੇਕ ਪੰਚਾਇਤ ਦਾ ਜਿਹੜਾ ਮਤਲਬ ਵੋਟਰ ਹੈ ਉਹ 15000 ਦੀ ਆਬਾਦੀ ਵੋਟਰ ਤੋਂ ਇਹ ਪੰਚਾਇਤੀ ਸ਼ੁਰੂਆਤ ਹੁੰਦੀ ਹੈ 15000 ਤੋਂ ਘੱਟ 20000 ਤੱਕ ਔਰ ਹਰੇਕ ਚਾਰ ਜਾਂ ਪੰਜ ਜਾਂ 6 ਪੰਚਾਇਤਾਂ ਦਾ ਇੱਕ ਬਲਾਕ ਮੰਡ ਹੈ। ਔਰ ਬੜੀ ਵੱਡੀ ਗੱਲ ਇਹ ਹੈ ਕਿ ਹਰੇਕ ਪੰਚਾਇਤ ਦਾ ਇੱਕ ਦਫਤਰ ਹੈ, ਤਿੰਨ ਮੰਜ਼ਿਲਾ ਦਫਤਰ ਹੈ। ਉੱਥੇ 14 ਬੰਦੇ ਐਮਪਲਾਈ ਨੇ। ਔਰ ਸੋਸਾਂ ਤੁਸੀਂ ਵੱਧ ਬੰਦੇ ਰੱਖ ਸਕਦੇ ਹੋ। ਬਕਾਇਦਾ ਹਰੇਕ ਹਾਈ ਤੱਕ ਹੈ। ਕੋਈ ਅਪਲੀਕੇਸ਼ਨ ਪ ਜਾਂਦੀ ਹੈ, ਅਪਲੀਕੇਸ਼ਨ ਨਾਲ ਦੀ ਨਾਲ ਤੁਸੀਂ ਦੂਜੇ ਨੂੰ ਆਨਲਾਈਨ ਕਰਾ ਕਰ ਦਿੱਤੀ ਜਾਂਦੀ ਹੈ। ਸਰਪੰਚ ਆ ਕੇ ਉਹ ਦੇਖਦਾ ਹੈ, ਸਾਈਨ ਕਰ ਦਿੰਦਾ ਹੈ। ਨਾਲ ਦੀ ਨਾਲ ਉਹਦੇ ਘਰੇ ਜਾ ਕੇ ਉਹ ਚੀਜ਼ ਮਿਲ ਜਾਂਦੀ ਹੈ। ਔਰ ਵੱਡੀ ਗੱਲ ਕਿ ਉਹ ਚੰਗੇ ਚੰਗੇ ਸਕੂਲ ਚਲਾ ਰਹੇ ਨੇ ਉਹ। ਵੱਡੇ ਵੱਡੇ ਹਸਪੀਟਲ ਚਲਾ ਰਹੇ ਨੇ। ਸੋ ਇਸ ਕਰਕੇ ਉਹ ਪੰਚਾਇਤੀ ਰਾ ਸਿਸਟਮ ਵਿੱਚ ਕਾਫੀ ਗੁਣ ਵੀ ਹਨ ਸੋ ਅਸੀਂ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਸਪਾਸਾ ਨੇ ਇਸ ਨੂੰ ਮੰਨ ਕੇ ਪੰਚਾਇਤਾਂ ਦੇ ਸਿਸਟਮ ਦੇ ਵਿੱਚ ਦਫ਼ਤਰੀ ਸਿਸਟਮ ਦੇ ਵਿੱਚ ਅਸੀਂ ਹੋਰ ਲੈ ਸਕਦੇ ਆ ਸਾਡੇ ਮਾਨਯੋਗ ਮੰਤਰੀ ਨੇ ਭਾਵੇਂ ਤੁਨ ਪੀਸੀ ਸੌ ਉਹਨਾਂ ਨੇ ਬੇਨਤੀ ਕੀਤੀ ਸੀ ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ ਅਤੇ ਸਾਰੇ ਹਰੇਕ ਕੀਤੀ ਹੈ ਸਾਰੇ ਅਸਟਰਾਂ ਨੂੰ ਕਿ ਹਰੇਕ ਪੰਚਾਇਤ ਦੇ ਪੰਜਾਬ ਦੇ ਇੱਕ ਪੰਚਾਇਤ ਦੇ ਵਿੱਚ ਮੰਦਰੀਗਾ ਭਵਨ ਹੋਵੇ ਮੰਦਰੀਗਾ ਭਵਨ ਨੂੰ ਤੁਸੀਂ ਇੱਕ ਸਰਪੰਚ ਦਫ਼ਤਰ ਵਜੋਂ ਵਰਤ ਸਕਦਾ ਹੈ ਤੇ ਮੰਦਰੀਗਾ ਜੇ ਗੱਲ ਕਰੀਏ ਭੱਜੀਆਂ ਲਈ ਹੋ ਦੇਖ ਸਕਦਾ ਹੈ ਸਰ ਮੇਰੀ ਤੀਜੀ ਰਿਪੋਰਟ ਸੁਲਤਾਨਪੁਰ ਲੋਧੀ ਦੇ ਦੌਰੇ ਸੰਬੰਧੀ ਰਿਪੋਰਟ ਹੈ ਸਰ ਮਾਨਯੋਗ ਸਪੀਕਰ ਸਾਹਿਬ ਇੱਥੇ ਹੀ ਬਸ ਨਹੀਂ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਨੇ ਸੁਲਤਾਨਪੁਰ ਲੋਧੀ ਦਾ ਦੌਰਾ ਕੀਤਾ ਸਾਡਾ ਮਕਸਦ ਸੀ ਕਿ ਸਤਬਲ ਵੀਰ ਸਿੰਘ ਸਿਚੇਵਾਲ ਜੋ ਸਾਡੇ ਰਾਸਵਾਲ ਦੇ ਮੈਂਬਰ ਨੇ ਮਾਨਯੋਗ ਪਾਰਲੀਮੈਂਟ ਦੇ ਮੈਂਬਰ ਨੇ ਉਹਨਾਂ ਵੱਲੋਂ ਗੁਰੂ ਨਾਨਕ ਦੇਵ ਜੀ ਜੀ ਪਵਨ ਚਨਸ਼ੋਪਰਾਵਤ ਪਵਿੱਤਰ ਕਾਇਦੇ ਦੇ ਨੂੰ ਸਾਫ਼ ਰੱਖਣ ਤੇ ਉਹਨਾਂ ਵੱਲੋਂ ਪਿੰਡਾਂ ਵਿੱਚ ਛੱਪਣਾ ਵਿੱਚ ਸਫਾਈ ਲਈ ਬਣਾਏ ਗਏ ਸਿਚੇਵਾਲ ਮਾਡਲ ਦਾ ਸੀ ਧਿਆਨ ਕੀਤਾ ਗਿਆ ਪੇਪੰਡਾ ਚ ਗਈ ਇਹ ਮੀਟਿੰਗ ਸਾਡੇ ਵਾਸਤੇ ਬੜੀ ਇਤਿਹਾਸਕ ਸੀ ਕਮੇਟੀ ਵੱਲੋਂ ਪਿੰਡਾਂ ਦੀ ਜਾ ਕੇ ਛਪੜਾਂ ਦੀ ਸਫਾਈ ਲਈ ਸੀਚੇਵਾਲ ਮਾਡਲ ਦਾ ਬਹੁਤ ਡੂੰਘਾ ਧਿਆਨ ਕੀਤਾ ਹਰ ਪਹਿਲੇ ਉਹਨੂੰ ਸਮਝਿਆ ਤੇ ਫਿਰ ਆਪਣੀ ਇਸ ਰਿਪੋਰਟ ਵਿੱਚ ਵਿਭਾਗ ਨੂੰ ਜੋ ਸਪਸ਼ਟੀਆਂ ਕੀਤੀਆਂ ਕਮੇਟੀ ਨੇ ਮਹਿਸੂਸ ਕੀਤਾ ਕਿ ਇਸ ਮਾਰਨ ਨੂੰ ਬਣਾ ਕੇ ਅਸੀਂ ਪਿੰਡਾਂ ਵਿੱਚ ਛਪੜਾਂ ਦੀ ਪ੍ਰੋਪਰ ਸਫਾਈ ਕਰਵਾ ਸਕਦੇ ਹਾਂ ਤੇ ਨਾਲ ਹੀ ਇਹ ਛਪੜਾਂ ਦੇ ਆਲੇ-ਦੁਆਲੇ ਵਿੱਚ ਗ੍ਰੀਨ ਫੀਲਡ ਬਣਾ ਕੇ ਸੋਹਣਾ ਵੀ ਰੰਗ ਦੇ ਸਕਦੇ ਹਾਂ ਜਿਸ ਨਾਲ ਪਿੰਡਾਂ ਦੀ ਦਿੱਖ ਵੀ ਸੁਧਰੇਗੀ ਲਾਸਟ ਵਿੱਚ ਸਪੀਕਰ ਸਾਹਿਬ ਮੈਂ ਮੀਟਿੰਗਾਂ ਦੌਰਾਨ ਪਿੰਡੂ ਵਿਕਾਸ ਤੇ ਪੰਚਾਇਤ ਭਾਗ ਦੇ ਸਮੂਹ ਅਧਿਕਾਰੀ ਸਾਹਿਬਾਨ ਮਾਲੇਖਾਕਰ ਆਡਿਟ ਪੰਜਾਬ ਦੇ ਅਧਿਕਾਰੀ ਸਾਹਿਬਾਨ ਐਗਜ਼ਾਮੀਨਰ ਐਲਫਾ ਐਗਜ਼ਾਮੀਨਰ ਲੋਕਲ ਫੰਡ ਅਕਾਊਂਟਸ ਦੇ ਅਧਿਕਾਰੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਹਾਂ ਜਿਹੜੀ ਪੂਰੀ ਮਿਹਨਤ ਨਾਲ ਮੀਟਿੰਗ ਵਿੱਚ ਆਏ ਮੈਂ ਉਮੀਦ ਕਰਾਂਗਾ ਕਿ ਕਮੇਟੀ ਦੇ ਸਿਫਾਰਸ਼ਾਂ ਨੂੰ ਲਾਗੂ ਕਰਨ ਵਿੱਚ ਇਹ ਕੋਈ ਕਸਰ ਬਾਕੀ ਨਹੀਂ ਛੱਡਣਗੇ ਮੈਂ ਪੰਚਾਇਤੀ ਰਾਜ ਇਕਾਈਆਂ ਸੰਬੰਧੀ ਕਮੇਟੀ ਦੀ ਸ਼ਾਖਾ ਦੇ ਸਾਰੇ ਸਟਾਫ ਸਰ ਜਸਵਿੰਦਰ ਸਿੰਘ ਕਮੇਟੀ ਅਫਸਰ ਕੁਸਮਲਤਾ ਸੈਕਸ਼ਨ ਅਫਸਰ ਰਾਖੀ ਜੈਨ ਗੁਰਵਿੰਦਰ ਕੌਰ ਹਰੀਸ਼ ਕੁਮਾਰ ਖੁਸ਼ ਨਸੀਬ ਧਰਨ ਤਨਵੀਰ ਸਿੰਘ ਲਖਵਿੰਦਰ ਸਿੰਘ ਦਾ ਬਤਨਵਾਦ ਕਰਦਾ ਹਾਂ ਜਿਨ੍ਹਾਂ ਨੇ ਪੂਰੀ ਤਨਦੇਹੀ ਤੇ ਮਿਹਨਤ ਲਗਰ ਤੇ ਮਦਦ ਨਾਲ ਸਾਰੀਆਂ ਮੀਟਿੰਗਾਂ ਨੂੰ ਕਮੇਟੀ ਦੀਆਂ ਸਿਭਾਵਨਾ ਅਨੁਸਾਰ ਕੰਡਕਟ ਕਰਨ ਦੇ ਵਿੱਚ ਕੋਈ ਘਾਤਰ ਬਾਕੀ ਨਹੀਂ ਛੱਡੀ ਅੰਤ ਵਿੱਚ ਮਾਨ ਰਿਪੋਰਟ ਸਪੀਕਰ ਸਾਹਿਬ ਮਯਾਪ ਜੀ ਦਾ ਡਿਊਟੀ ਸਪੀਕਰ ਸਾਹਿਬ ਦਾ ਤੇ ਸਕੱਤਰ ਪੰਜਾਬ ਵਿਧਾਨ ਸਭਾ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੀ ਬਦੌਲਤ ਮੈਂ ਕਮੇਟੀ ਦੀ ਬਿਹਾਰਫ ਤੇ ਅੱਜ ਇਹ ਤਿੰਨ ਰਿਪੋਰਟਾਂ ਇਸ ਸਦਨ ਵਿੱਚ ਪੇਸ਼ ਕਰ ਸਕਿਆ ਹਾਂ ਇਤਨ ਹੋਰ ਰਿਪੋਰਟਾਂ ਪੇਸ਼ ਕੀਤੀਆਂ ਜਾਣਗੀਆਂ ਮੈਂ ਸੱਜਣ ਰਹਾ ਇੱਕ ਰਿਕਾਰਡ ਪ੍ਰਾਪਤੀ ਹੈ ਮਾਜੂਦ ਸਪੀਕਰ ਸਾਹਿਬ ਮੈਂ ਸਦਨ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਉਹ ਕਮੇਟੀ ਦੀ ਪੂਰੀ ਮਿਹਨਤ ਤੇ ਤਿਆਰੀ ਨਾਲ ਜਦੋਂ ਅਸੀਂ ਆਉਨੇ ਆ ਤਾਂ ਇਹ ਕਮੇਟੀ ਦੀਆਂ ਵਿੱਚ ਪੰਜਾਬ ਦਾ ਹੋਰ ਭਲਾ ਹੋਊਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਾਰਿਆਂ ਨੂੰ